ਦੁਨੀਆ ਦੇ ਅਜਿਹੇ 5 ਦੇਸ਼ ਜਿੱਥੇ ਜਾ ਕੇ ਵਸਣ ਦੇ ਨਾਲ ਉੱਥੋਂ ਦੀ ਸਰਕਾਰ ਤੁਹਾਨੂੰ ਦੇਵੇਗੀ ਲੱਖਾਂ ਰੁਪਏ। ਪੈਸਾ ਤਾਂ ਮਿਲੇਗਾ ਮਿਲੇਗਾ, ਨਾਲ ਮਿਲੇਗੀ ਰਹਿਣ ਦੇ ਲਈ ਕੋਠੀ ਤੇ ਘੁੰਮਣ ਦੇ ਲਈ ਕਾਰ, ਅਜਿਹੀਆਂ ਹੋਰ ਬਹੁਤ ਸਾਰੀਆਂ ਮੁਫਤ ਦੇ ਵਿੱਚ ਚੀਜ਼ਾਂ। ਇਹ ਦੇਸ਼ ਅਜਿਹਾ ਮੁਫਤ ਦੇ ਵਿੱਚ ਪੈਸਾ ਕਿਉਂ ਲੋਕਾਂ ਨੂੰ ਦੇ ਰਿਹਾ ਹੈ, ਕਿਉਂ ਕਹਿ ਰਿਹਾ ਹੈ ਕਿ ਇੱਥੇ ਆ ਕੇ ਬਸੋ, ਅਸੀਂ ਤੁਹਾਨੂੰ ਦਵਾਂਗੇ ਐਸ਼ੋ ਆਰਾਮ? ਪੂਰੀ ਜਾਣਕਾਰੀ ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ। ਜਾਣਕਾਰੀ ਤੁਹਾਡੇ ਕੰਮ ਆਉਣ ਵਾਲੀ ਹੈ, ਤੁਸੀਂ ਵੀ ਇਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਲੱਖਾਂ ਰੁਪਇਆ ਕਮਾ ਸਕਦੇ ਹੋ। ਕਿਹੜੇ ਦੇਸ਼ ਨੇ, ਪੂਰੀ ਲਿਸਟ ਤਿਆਰ ਕਰਕੇ ਤੁਹਾਡੇ ਲਈ ਲੈ ਕੇ ਆਏ ਹਾਂ, ਸ਼ੇਅਰ ਜ਼ਰੂਰ ਕਰਨਾ। ਘੁੰਮਣ ਫਿਰਨ ਦਾ ਚਾਅ ਕਿਸ ਨੂੰ ਨਹੀਂ ਹੁੰਦਾ? ਵਿਦੇਸ਼ ਜਾਣਾ, ਉੱਥੇ ਰਹਿ ਕੇ ਸੈਟਲ ਹੋ ਜਾਣਾ ਹਰ ਬੰਦੇ ਦਾ ਇੱਕ ਸੁਪਨਾ ਬਣ ਗਿਆ ਹੈ। ਘੁੰਮਣ ਫਿਰਨ ਦੇ ਲਈ ਲੋਕ ਜਿਹੜੇ ਜ਼ਿਆਦਾ ਕਰੇਜ਼ੀ ਹੁੰਦੇ ਨੇ, ਕੋਈ ਨਾ ਕੋਈ ਨਵਾਂ ਦੇਸ਼ ਲੱਭਦੇ ਨੇ ਜਿੱਥੇ ਜਾ ਕੇ ਅਸੀਂ ਘੁੰਮ ਸਕੀਏ। ਅਗਰ ਤੁਸੀਂ ਘੁੰਮਣ ਜਾਓ ਜਾਂ ਉਸ ਦੇਸ਼ ਦੇ ਵਿੱਚ ਜਾ ਕੇ ਬਸ ਜਾਓ, ਅਗਰ ਤੁਹਾਨੂੰ ਪਤਾ ਲੱਗੇ ਕਿ ਉੱਥੇ ਤੁਹਾਨੂੰ ਹੁਣ ਲੱਖਾਂ ਰੁਪਇਆ ਮਿਲੇਗਾ, ਰਹਿਣ ਦੇ ਲਈ ਕੋਠੀਆਂ ਕਾਰਾਂ ਮਿਲਣਗੀਆਂ, ਤਾਂ ਤੁਸੀਂ ਕੀ ਸੋਚੋਗੇ? ਅਗਰ ਤੁਹਾਡੀ ਹਾਂ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਪਰ ਕਿਹੜੇ ਦੇਸ਼ ਨੇ, ਕਿਹੜੇ 5 ਦੇਸ਼ਾਂ ਦੀ ਇਹ ਲਿਸਟ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਸਭ ਤੋਂ ਪਹਿਲਾ ਨਾਮ ਬਰਮੋਟ। ਬਰਮੋਟ ਅਮਰੀਕਾ ਦਾ ਇੱਕ ਅਜਿਹਾ ਦੇਸ਼, ਇੱਕ ਅਜਿਹਾ ਇਲਾਕਾ ਹੈ ਜਿੱਥੇ ਅਗਰ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਕੁਦਰਤੀ ਨਜ਼ਾਰਾ ਦੇਖਣ ਨੂੰ ਮਿਲੇਗਾ। ਇੱਥੋਂ ਦਾ ਇੱਕ ਅਲੱਗ ਕਿਸਮ ਦਾ ਪਨੀਰ, ਅਲੱਗ ਕਿਸਮ ਦੀ ਆਈਸਕ੍ਰੀਮ ਬਹੁਤ ਜ਼ਿਆਦਾ ਮਸ਼ਹੂਰ ਹੈ। ਇੱਥੇ ਰਿਮੋਟ ਵਰਕਸ ਦੇ ਲਈ ਜੋ ਹੈ ਇਨਸੈਂਟਿਵ ਫਾਈਨੈਂਸ਼ੀਅਲੀ ਦਿੱਤੇ ਜਾਂਦੇ ਨੇ। ਅਗਰ ਤੁਸੀਂ ਇਸ ਵਰਕ ਦੇ ਵਿੱਚ ਆਉਂਦੇ ਹੋ ਤਾਂ ਆਵੇਦਕਾਂ ਨੂੰ ਜੋ ਹੈ ਉਹ ਪੈਸਾ ਦਿੱਤਾ ਜਾਂਦਾ ਹੈ। ਪੈਸਾ $10,000 ਦਿੱਤੇ ਜਾਂਦੇ ਨੇ, 7.5 ਲੱਖ ਦੇ ਕਰੀਬਨ ਰਾਸ਼ੀ ਬਣਦੀ ਹੈ। ਅਗਰ ਤੁਸੀਂ 2 ਸਾਲ ਦੇ ਲਈ ਇੱਥੇ ਕੰਮ ਕਰ ਲਿਆ, ਇਸ ਦੇਸ਼ ਦੇ ਵਿੱਚ ਚਲੇ ਗਏ, ਤਾਂ ਤੁਹਾਨੂੰ 7.5 ਲੱਖ ਰੁਪਇਆ ਮਿਲੇਗਾ। ਦੂਸਰੇ ਦੇਸ਼ ਦੀ ਅਗਰ ਗੱਲ ਕਰ ਲਈਏ ਤਾਂ ਅਲਾਸਕਾ। ਅਲਾਸਕਾ ਵੀ ਅਮਰੀਕਾ ਦਾ ਇੱਕ ਅਜਿਹਾ ਦੇਸ਼ ਹੈ ਜਿੱਥੇ ਠੰਡ ਬਹੁਤ ਜ਼ਿਆਦਾ ਹੈ, ਠੰਡ ਦੇ ਨਾਲ ਨਾਲ ਬਰਫ਼ ਬਹੁਤ ਜ਼ਿਆਦਾ ਹੈ, ਲੋਕ ਜਿਹੜੇ ਨੇ ਇੱਥੇ ਘੱਟ ਜਾਂਦੇ ਨੇ। ਇਸ ਕਰਕੇ ਸਰਕਾਰ ਜਿਹੜੀ ਇੱਕ ਸਕੀਮ ਚਲਾਉਂਦੀ ਹੈ, ਅਗਰ ਤੁਸੀਂ ਅਲਾਸਕਾ ਦੇ ਵਿੱਚ ਆ ਕੇ ਬਸ ਜਾਂਦੇ ਹੋ ਤਾਂ ਤੁਹਾਨੂੰ ਇੱਥੇ 1.5 ਲੱਖ ਰੁਪਇਆ ਦਿੱਤਾ ਜਾਂਦਾ ਹੈ। ਪਰ ਸ਼ਰਤ ਇਹ ਹੈ ਕਿ ਘੱਟੋ ਘੱਟ ਤੁਸੀਂ 1 ਸਾਲ ਦੇ ਲਈ ਰਹਿਣਾ ਹੈ ਤੇ ਕੁਝ ਦਿਨਾਂ ਦੇ ਲਈ ਇਸ ਰਾਜ ਨੂੰ ਤੁਸੀਂ ਨਹੀਂ ਛੱਡ ਸਕਦੇ। ਤੀਸਰੇ ਦੇਸ਼ ਦੀ ਅਗਰ ਗੱਲ ਕਰ ਲਈਏ ਤਾਂ ਅਲਬੇਨੀਅਨ। ਅਲਬੇਨੀਅਨ ਜਿਹੜਾ ਸਵਿਟਜ਼ਰਲੈਂਡ ਦਾ ਇੱਕ ਛੋਟਾ ਜਿਹਾ ਪਿੰਡ ਹੈ, ਇੱਥੇ ਵੀ ਤੁਹਾਨੂੰ ਜਿਹੜਾ ਵਾ ਬਹੁਤ ਜ਼ਿਆਦਾ ਪਹਾੜ ਦੇਖਣ ਨੂੰ ਮਿਲਣਗੇ। ਅਗਰ ਤੁਸੀਂ ਇਸ ਸਵਿਟਜ਼ਰਲੈਂਡ ਦੇ ਇੱਕ ਪਿੰਡ ਵਾ ਜੋ ਅਲਬੇਨੀਅਨ ਹੈ, ਅਗਰ ਇੱਥੇ ਜਾ ਕੇ ਤੁਸੀਂ ਬਸ ਜਾਂਦੇ ਹੋ, ਤੁਸੀਂ ਇੱਥੇ ਰਹਿ ਲੈਂਦੇ ਹੋ, ਤਾਂ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਐਸ਼ੋ ਆਰਾਮ ਮਿਲੇਗੀ। ਤੁਹਾਨੂੰ ਜੋ ਹੈ ਅਗਰ ਤੁਹਾਡੀ ਉਮਰ 45 ਸਾਲ ਤੋਂ ਘੱਟ ਦੀ ਹੈ ਤਾਂ ਅਜਿਹੇ ਲੋਕਾਂ ਨੂੰ, ਅਜਿਹੇ ਨੌਜਵਾਨਾਂ ਨੂੰ ਲੱਖਾਂ ਰੁਪਏ ਦਿੱਤੇ ਜਾਂਦੇ ਨੇ। ਪਰ ਸ਼ਰਤ ਇਹ ਹੈ ਕਿ ਤੁਸੀਂ 10 ਸਾਲ ਤੱਕ ਇੱਥੇ ਰਹਿਣਾ ਹੈ। ਪੈਸਾ ਜੋ ਹੈ ਉਹ 20 ਲੱਖ ਰੁਪਏ ਪ੍ਰਤੀ ਬੱਚੇ ਦੇ ਹਿਸਾਬ ਦੇ ਨਾਲ 8 ਲੱਖ ਰੁਪਏ ਅਲੱਗ ਤੋਂ ਦਿੱਤੇ ਜਾਂਦੇ ਨੇ। ਜੀ ਹਾਂ, ਇੱਕ ਅਜਿਹਾ ਹੈ ਤੇ ਅਗਰ ਚੌਥੇ ਨੰਬਰ ਦੀ ਗੱਲ ਕਰ ਲਈਏ ਤਾਂ ਐਂਟੀਕਥੇਰਾ। ਐਂਟੀਕਥੇਰਾ ਇੱਕ ਯੂਨਾਨੀ ਟਾਪੂ ਹੈ। ਇਸ ਟਾਪੂ ਦੇ ਵਿੱਚ ਵੀ ਵਸਣ ਦੇ ਲਈ ਸਰਕਾਰ ਜਿਹੜੀ ਆ ਤਰ੍ਹਾਂ ਤਰ੍ਹਾਂ ਦੀਆਂ ਸਕੀਮਾਂ ਚਲਾਉਂਦੀ ਹੈ ਤਾਂ ਜੋ ਲੋਕ ਜਿਹੜੇ ਨੇ ਇੱਥੇ ਆ ਕੇ ਵਸਣ। ਦੁਨੀਆ ਦੇ ਬਹੁਤ ਸਾਰੇ ਲੋਕਾਂ ਦਾ ਇੱਥੇ ਰਹਿਣ ਦੇ ਲਈ ਸਵਾਗਤ ਕੀਤਾ ਜਾਂਦਾ ਹੈ। ਤੇ ਐਂਟੀਕਥੇਰਾ ਇਸ ਯੂਨਾਨੀ ਟਾਪੂ ਦੇ ਵਿੱਚ ਵੀ ਵਸਣ ਦੇ ਲਈ ਸਰਕਾਰ ਜਿਹੜੀ ਹੈ ਤੁਹਾਨੂੰ ਪੈਸਾ ਦਿੰਦੀ ਹੈ। ਪ੍ਰਤੀ ਮਹੀਨਾ 45,000 ਰੁਪਏ ਤੁਹਾਨੂੰ ਤਨਖਾਹ ਦਿੱਤੀ ਜਾਂਦੀ ਹੈ। ਸ਼ਰਤ ਇਹ ਹੈ ਕਿ ਤੁਸੀਂ 3 ਸਾਲਾਂ ਦੇ ਲਈ ਘੱਟੋ ਘੱਟ ਇੱਥੇ ਰਹਿ ਕੇ ਦਿਖਾਣਾ ਹੈ। ਅਗਰ ਸਭ ਤੋਂ ਆਖਰੀ ਨੰਬਰ ਵਾਲੇ ਦੇਸ਼ ਦੀ ਗੱਲ ਕਰੀਏ ਤਾਂ ਪੋਂਗਾ। ਪੋਂਗਾ ਜੋ ਹੈ ਉੱਤਰੀ ਸਪੇਨ ਦੇ ਵਿੱਚ ਇੱਕ ਛੋਟਾ ਜਿਹਾ ਰਾਜ ਹੈ। ਅਗਰ ਤੁਸੀਂ ਪੋਂਗਾ ਦੇ ਵਿੱਚ ਜਾਂਦੇ ਹੋ, ਨਵੇਂ ਵਿਆਹੇ ਜੋੜਿਆਂ ਦਾ ਇੱਥੇ ਖਾਸ ਤੌਰ ਤੇ ਸਵਾਗਤ ਕੀਤਾ ਜਾਂਦਾ ਹੈ। ਅਗਰ ਨਵੇਂ ਵਿਆਹੇ ਜੋੜੇ ਨੇ, ਅਗਰ ਇਸ ਪੋਂਗਾ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਮਾਲੋ ਮਾਲ ਕਰ ਦਿੱਤਾ ਜਾਂਦਾ ਹੈ। ਜ਼ਮੀਨ ਤਾਂ ਮਿਲਣੀ ਮਿਲਣੀ ਹੈ, ਰਿਹਾਇਸ਼ ਤਾਂ ਮਿਲਣੀ ਮਿਲਣੀ ਹੈ, ਪਰ 3 ਲੱਖ ਰੁਪਇਆ ਤੁਹਾਨੂੰ ਮਿਲੇਗਾ। ਅਗਰ ਇੱਥੇ ਜਾ ਕੇ ਤੁਹਾਡਾ ਬੱਚਾ ਪੈਦਾ ਹੋ ਜਾਂਦਾ ਹੈ ਤਾਂ 3 ਲੱਖ ਰੁਪਏ ਉਸ ਬੱਚੇ ਨੂੰ ਵੀ ਮਿਲੇਗਾ। ਕਿਹੋ ਜਿਹੀ ਲੱਗੀ ਪੂਰੀ ਜਾਣਕਾਰੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸ਼ੇਅਰ ਵੀ ਜ਼ਰੂਰ ਕਰਨਾ।